ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਤੁਹਾਡੇ ਨਾਲ ਸ਼ੇਅਰ ਕਰਨ ਲੱਗ ਲੱਗੇ ਆ ਹਨਾ, ਜਿਹੜੇ ਆਪਣੇ ਬੁਟੀਕ ਤੋਂ ਸੂਟ ਵਰਕ ਹੋਇਆ, ਥ੍ਰੈਡ ਵਰਕ ਹੋਇਆ, ਉਹ ਸੂਟ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ, ਕਿਉਂਕਿ ਆਪਣੇ ਥ੍ਰੈਡ ਵਰਕ ਦੇ ਸੂਟ ਹੁਣ ਜਿਹੜੇ ਹੈਗੇ ਬਹੁਤ ਜ਼ਿਆਦਾ ਹੋ ਰਹੇ ਆ, ਕਿਉਂਕਿ ਹਨਾ ਗਰਮੀ ਦੇ ਹਿਸਾਬ ਨਾਲ, ਮੌਸਮ ਦੇ ਹਿਸਾਬ ਨਾਲ ਖਾਦੀ ਕਾਟਨ, ਕੈਮਰਿਕ ਕਾਟਨ ਦੇ ਕਾਫੀ ਸੂਟ ਜਿਹੜੇ ਹੈਗੇ ਆਪਣੇ ਵਰਕ ਹੋ ਰਹੇ ਆ। ਤੇ ਅੱਜ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੀ ਆ। ਆਪਣੇ ਕੋਲ ਜਿਹੜਾ ਹੈਗਾ ਥੋੜ੍ਹਾ ਜਿਹਾ ਟਾਈਮ ਹੈਗਾ ਸੀਗਾ, ਮੈਂ ਕਿਹਾ ਚਲੋ ਤੁਹਾਨੂੰ ਦਿਖਾਉਣੇ ਆ। ਤੇ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu boutique and beauty salon, Dhuri ਦੇ ਵਿੱਚ ਹੈ ਜੀ, ਬਰਨਾਲਾ ਰੋਡ ਦੇ ਉੱਪਰ ਹੈ ਜੀ, ਕੱਕੜਵਾਲ ਬਾਈਪਾਸ ਦੇ ਨੇੜੇ। ਤੁਸੀਂ ਜਦੋਂ ਮਰਜ਼ੀ ਜਿਹੜਾ ਹੈਗਾ ਸਾਡੇ ਤੋਂ ਕਿਹੋ ਜਿਹਾ ਵੀ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਹੈਂਡ ਵਰਕ ਕਰਵਾਉਣਾ ਜਾਂ ਥ੍ਰੈਡ ਵਰਕ ਕਰਾਉਣਾ ਜਾਂ ਨੀਡਲ ਵਰਕ ਕਰਵਾਉਣਾ, ਆਪਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਵਰਕ ਕਰਾਉਣੇ ਆ। ਹਰ ਇੱਕ ਤਰ੍ਹਾਂ ਦੀ ਸਿਲਾਈ ਦੀ ਆਪਾਂ ਟ੍ਰੇਨਿੰਗ ਦਿੰਦੇ ਆ ਬੱਚਿਆਂ ਨੂੰ। ਤੁਸੀਂ ਕਿਹੋ ਜਿਹੀ ਵੀ ਸਿਲਾਈ ਦੀ ਟ੍ਰੇਨਿੰਗ ਲੈਣਾ ਚਾਹੁੰਦੇ ਹੋ, ਸਿਲਾਈ ਦੇ ਕੋਈ ਵੀ ਕੋਰਸ ਕਰਨਾ ਚਾਹੁੰਦੇ ਹੋ, ਬੇਸਿਕ ਕੋਰਸ ਕਰਨਾ ਚਾਹੁੰਦੇ ਹੋ ਜਾਂ ਐਡਵਾਂਸ ਕੋਰਸ ਕਰਨਾ ਚਾਹੁੰਦੇ ਹੋ ਜਾਂ ਕਲਾਸਾਂ ਲਾਉਣਾ ਚਾਹੁੰਦੇ ਹੋ ਥੋੜ੍ਹੇ ਦਿਨਾਂ ਦੀਆਂ ਆਪਣੇ ਕੋਲੇ, ਤਾਂ ਤੁਸੀਂ ਲਾ ਸਕਦੇ ਹੋ ਜੀ। ਆਪਾਂ ਹਰ ਇੱਕ ਤਰ੍ਹਾਂ ਦੀ ਟ੍ਰੇਨਿੰਗ ਦਿੰਦੇ ਹਾਂ। ਜਦੋਂ ਮਰਜ਼ੀ ਜਿਹੜਾ ਹੈਗਾ ਸਾਨੂੰ ਆ ਕੇ ਮਿਲ ਸਕਦੇ ਹੋ। ਉੱਪਰ ਅਸੀਂ ਆਪਣਾ ਨੰਬਰ ਦੇਵਾਂਗੇ, ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਦੇਖੋ ਜੀ, ਆਪਾਂ ਨੇ ਇਹ ਸੂਟ ਤਿਆਰ ਕਰਵਾਇਆ। ਦੇਖੋ ਇਸ ਤਰ੍ਹਾਂ ਇਹ ਸੂਟ ਜਿਹੜਾ ਹੈਗਾ ਦੇਣਾ ਸੀਗਾ ਹਨਾ ਕਿਸੇ ਭੈਣ ਦਾ, ਜਿੰਨੀ ਉਹਨਾਂ ਦੀ ਹਿੱਪ ਸੀਗੀ, ਘੇਰਾ ਸੀਗਾ, ਉਹਦੇ ਅਕੋਰਡਿੰਗ ਹੀ ਆਪਾਂ ਨੇ ਤਿਆਰ ਕਰਵਾਇਆ। ਜਿਹੜਾ ਉਹਨਾਂ ਨੇ ਸਾਨੂੰ ਵਰਕ ਕਿਹਾ ਸੀਗਾ, ਉਹੀ ਵਰਕ ਕਰਵਾਇਆ ਆਪਾਂ ਨੇ। ਦੇਖੋ ਜਿਹੜਾ ਹੈਗਾ ਖਾਦੀ ਦੇ ਉੱਪਰ ਇਹ ਵਰਕ ਜਿਹੜਾ ਹੈਗਾ ਤਿਆਰ ਕਰਵਾਇਆ ਆਪਾਂ ਨੇ। ਖਾਦੀ ਕਾਟਨ ਦਾ ਸੂਟ ਹੈਗਾ ਜੀ, ਬਹੁਤ ਸੋਹਣਾ ਕਲਰ ਹੈ, ਸਕਾਈ ਬਲੂ ਕਲਰ ਹੈ। ਇਹਦੇ ਨਾਲ ਆਪਾਂ ਦੁਪੱਟਾ ਵਗੈਰਾ ਰੈਡੀ ਕਰਨਾ ਹੈ ਨਾ, ਉਹ ਤੁਹਾਨੂੰ ਦਿਖਾਵਾਂਗੇ, ਕਿਉਂਕਿ ਉਹਨਾਂ ਨੇ ਇੱਕ ਕਲਰ ਦਾ ਹੀ ਦੁਪੱਟਾ ਕਰਨ ਨੂੰ ਕਿਹਾ। ਤੇ ਵੈਸੇ ਇਹਦੇ ਨਾਲ ਟਾਈ ਡਾਈ ਹੁੰਦਾ ਤਾਂ ਵੀ ਸੋਹਣਾ ਲੱਗਦਾ। ਇੱਕ ਕਲਰ ਦਾ ਦੁਪੱਟਾ ਤਿਆਰ ਕਰਕੇ ਦੇਣਾ। ਇਹ ਦੇਖੋ, ਇਹ ਜਿਹੜਾ ਵਰਕ ਹੈਗਾ ਸਲੀਵਸ ਤੇ ਹੈਗਾ ਜੀ। ਆਹ ਦੇਖੋ, ਇਸ ਤਰ੍ਹਾਂ ਉਹਨਾਂ ਨੇ ਮੂਹਰੀ ਦੇ ਉੱਪਰ ਨਹੀਂ ਕਰਾਇਆ। ਇਹ ਸਲੀਵਸ ਦਾ ਵਰਕ ਆ ਗਿਆ, ਇਹ ਜਿਹੜਾ ਹੈਗਾ ਚਾਕਾਂ ਦਾ ਵਰਕ ਆ ਗਿਆ। ਚਾਕਾ ਚਾਕ ਪਲੱਸ ਸਲੀਵਸ ਤੇ ਵਰਕ ਹੈਗਾ। ਬਹੁਤ ਸੋਹਣੀ ਜਿਹੜੀ ਹੈਗੀ, ਤੁਸੀਂ ਸਫਾਈ ਚੈੱਕ ਕਰ ਸਕਦੇ ਹੋ ਵਰਕ ਦੀ, ਬਹੁਤ ਹੀ ਜ਼ਿਆਦਾ ਸਫਾਈ ਦੇ ਨਾਲ ਜਿਹੜਾ ਹੈਗਾ ਕੰਮ ਕੀਤਾ ਹੋਇਆ ਆਪਣਾ। ਅਗਲਾ ਆਪਣਾ ਸੂਟ ਹੈਗਾ ਜੀ ਇਹ ਵਾਲਾ। ਅਗਲਾ ਆਪਾਂ ਨੇ ਦੁਪੱਟੇ ਨਾਲ ਤਿਆਰ ਕਰਵਾਇਆ। ਹਜੇ ਇਹਨਾਂ ਦੇ ਦੁਪੱਟੇ ਵਗੈਰਾ ਤਿਆਰ ਹੋਣ ਵਾਲੇ ਰਹਿੰਦੇ ਆ। ਤੇ ਅਗਲਾ ਆਪਣਾ ਦੇਖੋ ਜੀ ਇਹ ਵਾਲਾ ਸੂਟ ਹੈ। ਇਹ ਵੀ ਆਪਣਾ ਫੋਟੋ ਵਾਲਾ ਡਿਜ਼ਾਈਨ ਜਿਵੇਂ ਕਹਿ ਲਈਏ ਹਨਾ, ਉਹ ਡਿਜ਼ਾਈਨ ਸੀਗਾ। ਆ ਦੇਖੋ, ਇਹ ਵੀ ਖਾਦੀ ਕਾਟਨ ਦੇ ਉੱਪਰ ਜਿਹੜਾ ਹੈਗਾ ਤਿਆਰ ਕਰਵਾਇਆ ਹੋਇਆ ਜੀ। ਆ ਦੇਖੋ ਇਸ ਤਰ੍ਹਾਂ ਦਾ ਸੂਟ।
ਇਸ ਤਰ੍ਹਾਂ ਦਾ ਸੂਟ ਹੈ। ਦੇਖੋ, ਜਿੱਦਾਂ ਦਾ ਦੁਪੱਟਾ ਦੇ ਵਿੱਚ ਕਲਰ ਸੀਗੇ, ਅਸੀਂ ਹਨਾ ਆਪਣੇ ਕਾਰੀਗਰ ਨੂੰ ਕਿਹਾ ਸੀਗਾ ਕਿ ਦੁਪੱਟੇ ਦੇ ਕਲਰ ਲਾਇਓ ਸਾਰੇ। ਔਰਗੰਜਾ ਦਾ ਦੁਪੱਟਾ ਹੈ। ਦੇਖੋ, ਹਜੇ ਇਹਦੀ ਜਿਹੜੀ ਹੈਗੀ ਫਿਨਿਸ਼ਿੰਗ ਹੋਣੀ ਹੈ ਦੁਪੱਟੇ ਦੀ। ਇਹ ਜਿਹੜਾ ਹੈਗਾ ਨੇ ਸੂਟ ਸੇਲ ਵਾਸਤੇ ਨੇ ਜੀ। ਤੁਸੀਂ ਜਦੋਂ ਮਰਜ਼ੀ ਜਿਹੜਾ ਹੈਗਾ ਸਾਡੇ ਬੁਟੀਕ ਤੋਂ ਇਹ ਵਾਲੇ ਸੂਟ ਜਿਹੜੇ ਹੈਗੇ ਖਰੀਦ ਸਕਦੇ ਹੋ। ਤੁਸੀਂ ਆਪਣੀ ਮਨਪਸੰਦ ਦੇ ਵੀ ਸੂਟ ਸਾਡੇ ਤੋਂ ਵਰਕ ਕਰਵਾ ਸਕਦੇ ਹੋ। ਦੇਖੋ, ਮਿਰਲ ਵਰਕ ਹੋਇਆ ਹੋਇਆ, ਥਰੈਡ ਵਰਕ ਨਾਲ ਮਿਰਲ ਵਰਕ ਹੋਇਆ ਹੋਇਆ ਇਸ ਤਰ੍ਹਾਂ। ਇਹਦੀ ਲੈਂਥ ਦੀ ਵੀ ਕੋਈ ਇਸ਼ੂ ਨਹੀਂ ਹੈਗਾ। ਤੁਸੀਂ ਆਪਣੀ ਲੈਂਥ ਹਨਾ ਆਪਣੇ ਟੇਸਟ ਦੇ ਅਕੋਰਡਿੰਗ ਆਪਣੀ ਲੈਂਥ ਰੱਖ ਸਕਦੇ ਹੋ, ਜਿੰਨੀ ਮਰਜ਼ੀ ਰੱਖ ਲਓ। ਆ ਦੇਖੋ, ਇਹਦੇ ਆਪਾਂ ਨੇ ਸਲੀਵਸ ਤੇ ਵੀ ਵਰਕ ਕਰਾਇਆ। ਆ ਦੇਖੋ, ਇਹ ਜਿਹੜਾ ਹੈਗਾ ਬਾਹਾਂ ਤੇ ਇਹ ਵਾਲਾ ਵਰਕ ਹੈਗਾ ਆ। ਬਹੁਤ ਸੋਹਣਾ ਜਿਹੜਾ ਹੈਗਾ ਵਰਕ ਹੈਗਾ, ਫਿਨਿਸ਼ਿੰਗ ਬਹੁਤ ਸੋਹਣੀ ਹੈਗੀ। ਇਹ ਵੀ ਖਾਦੀ ਕਾਟਨ ਦਾ ਸੂਟ ਹੈਗਾ ਜੀ। ਇਹ ਗਰਮੀਆਂ ਦੇ ਵਿੱਚ ਤੁਸੀਂ ਵਿਦਆਊਟ ਲਾਈਨਿੰਗ ਜਿਹੜੇ ਹੈਗੇ ਨੇ ਸੂਟ ਆਪਣੇ ਜਿਹੜੇ ਹੈਗੇ ਬਣਵਾ ਸਕਦੇ ਹੋ। ਆ ਦੇਖੋ, ਅਗਲਾ ਆਪਣਾ ਸੂਟ ਹੈਗਾ ਜੀ। ਇਹ ਆਪਾਂ ਨੇ ਸੇਲ ਵਾਸਤੇ ਕਰਵਾਇਆ। ਇਹ ਸੂਟ ਆਪਣੇ ਬੁਟੀਕ ਤੇ ਜਿਹੜੇ ਹੈਗੇ ਨੇ ਅਸੀਂ ਤਿਆਰ ਕਰਵਾਇਆ ਸੇਲ ਵਾਸਤੇ। ਤੁਸੀਂ ਇਹ ਸੂਟ ਸਾਡੇ ਕੋਲੋਂ ਖਰੀਦ ਸਕਦੇ ਹੋ। ਤੁਸੀਂ ਅਸੀਂ ਜਿਹੜਾ ਹੈਗਾ ਆਨਲਾਈਨ ਹਨਾ ਜਿਹੜਾ ਹੈਗਾ ਆਪਣਾ ਕੰਮ ਹੈਗਾ ਆ, ਤੁਸੀਂ ਸਾਡੇ ਕੋਲੋਂ ਜਦੋਂ ਮਰਜ਼ੀ ਇਹ ਸੂਟ ਖਰੀਦ ਸਕਦੇ ਹੋ। ਦੇਖੋ, ਜਿੱਦਾਂ ਆਪਾਂ ਨੇ ਹਨਾ ਕੋਈ ਕੰਮਕਾਰ ਵਾਲਿਆਂ ਨੇ ਡੇਲੀ 'ਚ ਵੀਅਰ ਕਰਨਾ ਹੈ ਨਾ, ਉਹਦੇ ਲਈ ਜਿਹੜਾ ਹੈਗਾ ਬਹੁਤ ਸੋਹਣਾ ਹੈ। ਹਲਕਾ ਫੁਲਕੀ ਜਿਹੜਾ ਹੈਗਾ ਵਰਕ ਹੈਗਾ ਆ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਇਹਦੇ ਨਾਲ ਦੁਪੱਟਾ ਹੈਗਾ ਜੀ। ਦੁਪੱਟਾ ਦਿਖਾ ਦਾਂਗੀ ਮੈਂ ਤੁਹਾਨੂੰ, ਕਾਟਨ ਦਾ ਦੁਪੱਟਾ ਹੈ। ਜਿੱਦਾਂ ਕਿ ਭੈਣਾਂ ਬਹੁਤ ਸੋ ਇਸ ਤਰ੍ਹਾਂ ਦੇ ਜਿਹੜੇ ਹੈਗੇ ਕੱਪੜੇ ਪਸੰਦ ਕਰਦੀਆਂ ਨੇ, ਆਪਣੇ ਕੋਲ ਬਹੁਤ ਸੂਟ ਇੱਦਾਂ ਦੇ ਵਰਕ ਜਿਹੜੇ ਹੈਗੇ ਨੇ ਹੋ ਚੁੱਕੇ ਨੇ। ਦੇਖੋ, ਇਹ ਵਾਲਾ ਇਹਦੇ ਨਾਲ ਦੁਪੱਟਾ ਹੈਗਾ। ਇਹ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ ਜੀ ਇਹ ਵਾਲੇ ਸੂਟ। ਕਾਟਨ ਦਾ ਦੁਪੱਟਾ, ਦੇਖੋ ਕਾਟਨ ਦਾ ਮੈਂ ਇਹਦਾ ਬੇਸ ਚੈੱਕ ਕਰਵਾ ਦਾਂਗੀ। ਦੇਖੋ, ਚੈੱਕ ਵਾਲਾ ਕਾਟਨ ਦਾ ਦੁਪੱਟਾ ਹੈਗਾ ਆ, ਬਹੁਤ ਸੋਹਣਾ ਪ੍ਰਿੰਟ ਹੈਗਾ। ਹਜੇ ਇਹਦੀ ਫਿਨਿਸ਼ਿੰਗ ਜਿਹੜੀ ਹੈਗੀ ਦੁਪੱਟੇ ਦੀ ਹੋਣੀ ਹੈ ਜੀ। ਲੈਸੇਜ ਨਾਲ ਆਪਾਂ ਜਿਹੜੀ ਇਹਦਾ ਨਾਲ ਆਪਾਂ ਨੇ ਸਲਵਾਰ ਦਾ ਵਰਕ ਵੀ ਤਿਆਰ ਕਰਵਾਇਆ ਵੀ ਤਿਆਰ ਕਰਵਾਇਆ ਹੋਇਆ ਆਪਣਾ ਨਾਲ ਸਲਵਾਰ ਦਾ ਵਰਕ ਕਰਵਾਇਆ। ਦੇਖੋ, ਇੱਥੋਂ ਜਿਹੜੇ ਹੈਗੇ ਨੇ ਤੁਸੀਂ ਆ ਦੇਖੋ, ਐਸ ਇਹ ਸਲਵਾਰ ਦਾ ਵਰਕ ਅਸੀਂ ਸਾਈਡ ਤੇ ਕਰਵਾਇਆ। ਇਹ ਜਿੱਦਾਂ ਬਾਟਮ ਵਰਕ ਹੈਗਾ ਆ, ਨਾਲ ਜਿਹੜਾ ਹੈਗਾ ਪਲੱਸ ਸਲੀਵਸ ਵਰਕ, ਇਹ ਸਲੀਵਸ ਤੇ ਆਊਗਾ ਜੀ ਇਹ ਵਾਲਾ ਵਰਕ। ਬਹੁਤ ਸੋਹਣਾ ਜਿਹੜਾ ਹੈਗਾ ਵਰਕ ਹੋਇਆ ਹੋਇਆ, ਬਿਲਕੁਲ ਹਲਕਾ ਹਲਕਾ, ਜਿਵੇਂ ਆਪਾਂ ਕਹੀਏ ਲਾਈਟ weight suit ਹੈਗਾ ਆ। ਅਗਲਾ ਆਪਣਾ ਸੂਟ ਹੈਗਾ ਜੀ। ਬਾਕੀ ਇਹਦੀ ਵੀ ਲੈਂਥ ਦੀ ਕੋਈ ਜਿਹੜਾ ਹੈਗਾ ਇਸ਼ੂ ਨਹੀਂ ਹੈਗਾ। ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਜਿਹੜੀ ਹੈਗੀ ਆਪਣੀ ਲੈਂਥ ਰਖਵਾ ਸਕਦੇ ਹੋ, ਜਿੰਨੀ ਮਰਜ਼ੀ ਤੁਸੀਂ ਆਪਣੀ ਲੈਂਥ ਰਖਵਾਉਣਾ ਚਾਹੁੰਦੇ ਹੋ ਰਖਵਾ ਸਕਦੇ ਹੋ। ਅਗਲਾ ਆਪਣਾ ਸੂਟ ਹੈਗਾ ਜੀ ਇਹ ਵਾਲਾ। ਇਹ ਜਿਹੜਾ ਹੈਗਾ ਉਹਨਾਂ ਦਾ ਸਿੰਥੈਟਿਕ ਸੂਟ ਸੀਗਾ ਪਹਿਲਾਂ, ਤੇ ਉਹ ਆਪਾਂ ਨੂੰ ਆਪਣਾ ਦੁਪੱਟਾ ਦੇ ਕੇ ਗਏ ਸੀਗੇ, ਆਪਾਂ ਨੇ ਖਾਦੀ ਦੇ ਉੱਪਰ ਤਿਆਰ ਕਰਵਾਇਆ। ਆ ਦੇਖੋ, ਪਹਿਲਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਹਨਾਂ ਦਾ ਦੁਪੱਟਾ ਦਿਖਾਵਾਂਗੀ। ਦੇਖੋ, ਪਿਓਰ ਔਰਗੰਜਾ ਦਾ ਦੁਪੱਟਾ ਹੈਗਾ ਆ।
ਪਿਓਰ ਔਰਗੰਜਾ ਦਾ ਦੁਪੱਟਾ ਹੈਗਾ ਜੀ। ਦੇਖੋ, ਇਹ ਵਾਲਾ ਦੁਪੱਟਾ ਹੈ। ਇਹ ਜਿਹੜਾ ਹੈਗਾ ਉਹਨਾਂ ਦੀ ਸ਼ਰਟ ਦੇ ਉੱਤੇ ਇਦਾਂ ਦਾ ਵਰਕ ਹੋਇਆ ਹੋਇਆ ਸੀਗਾ। ਸ਼ਰਟ ਉਹਨਾਂ ਦੀ ਸਾਰੀ ਖਰਾਬ ਹੋ ਗਈ ਸੀਗੀ, ਜਿਹੜੀ ਹੈਗੀ ਜਿੱਦਾਂ ਆਪਾਂ ਕਹਿ ਦਈਏ ਸਿੰਜ ਗਈ ਸੀਗੀ ਸ਼ਰਟ, ਹਨਾ। ਤੇ ਆਪਾਂ ਨੂੰ ਉਹ ਇਹ ਆਪਣਾ ਕਮੀਜ਼ ਦੇ ਗਏ ਸੀਗੇ। ਉਹ ਕਹਿੰਦੇ ਵੀ ਸੇਮ ਵਰਕ ਕਰਵਾਉਣਾ। ਦੇਖੋ, ਜਿਹੜਾ ਹੈਗਾ ਉਹਨਾਂ ਦੇ ਸ਼ਰਟ ਦੇ ਉੱਤੋਂ ਆਪਾਂ ਨੇ ਇਹ ਵਾਲਾ ਵਰਕ ਉਤਾਰ ਕੇ ਪੈਚ ਵਰਕ ਲਗਵਾਤਾ। ਇਹ ਜਿਹੜਾ ਹੈਗਾ ਇਹ ਹੈਂਡ ਦੇ ਵਿੱਚ ਸੀਗਾ। ਦੇਖੋ, ਇਹ ਹੈਂਡ ਦੇ ਵਿੱਚ ਸੀਗਾ ਥੋੜਾ ਜਿਹਾ, ਇਹਦੇ ਉੱਪਰ ਥ੍ਰੈਡ ਐਂਡ ਹੈਂਡ ਵਰਕ ਹੋਇਆ ਹੋਇਆ ਸੀਗਾ। ਇਹਦੇ ਉੱਤੇ ਉਹ ਕਹਿ ਕੇ ਗਏ ਸੀਗੇ ਕਾਟਨ ਦਾ ਵਰਕ ਕਰਵਾ ਦਿਓ, ਵੀ ਇਹ ਕਾਟਨ ਦਾ ਹੀ ਸੂਟ ਹੈ, ਖਾਦੀ ਕਾਟਨ ਦਾ ਸੂਟ ਤਿਆਰ ਕਰਵਾਇਆ। ਤੇ ਉਹ ਕਹਿੰਦੇ ਖਾ ਸਾਨੂੰ ਕਾਟਨ ਦਾ ਹੀ ਜਿਹੜਾ ਹੈਗਾ ਵਰਕ ਚਾਹੀਦਾ। ਦੇਖੋ, ਬਿਲਕੁਲ ਨਹੀਂ ਲੱਗਦਾ ਹੈਗਾ ਵੀ ਅਲੱਗ ਲੈਤਾ ਹੋਇਆ ਸੂਟ। ਇਹ ਸੂਟ ਮੈਂ ਡਾਈ ਕਰਵਾਇਆ, ਕਿਉਂਕਿ ਜਦੋਂ ਆਪਾਂ ਸੇਮ ਕਲਰ ਲੈਂਦੇ ਹਾਂ ਹਨਾ ਦੁਪੱਟੇ ਨਾਲ, ਫਿਰ ਸੇਮ ਕਲਰ ਨਹੀਂ ਮਿਲਦਾ ਹੁੰਦਾ ਕਦੇ ਵੀ, ਤੇ ਕਈ ਵਾਰੀ ਮਿਲ ਵੀ ਜਾਂਦਾ, ਚਲੋ ਕੋਈ ਐਡੀ ਗੱਲ ਨਹੀਂ ਹੈਗੀ ਹਨਾ। ਸਾਨੂੰ ਇਹ ਮਿਲਿਆ ਨਹੀਂ ਹੈਗਾ ਤੀ ਸੇਮ ਕਲਰ, ਫਿਰ ਅਸੀਂ ਜਿਹੜਾ ਹੈਗਾ ਵਾਈਟ ਲੈ ਕੇ ਹਨਾ ਆਪਾਂ ਨੇ ਫਿਰ ਜਿਹੜਾ ਹੈਗਾ ਡਾਈ ਕਰਵਾ ਲਿਆ ਜੀ। ਦੇਖੋ, ਉਹਨਾਂ ਦਾ ਕਿੰਨਾ ਸੋਹਣਾ ਸੂਟ ਤਿਆਰ ਹੋ ਗਿਆ। ਬਹੁਤ ਹੀ ਸੋਹਣਾ ਜਿਹੜਾ ਹੈਗਾ ਉਹਨਾਂ ਦਾ ਸੂਟ ਤਿਆਰ ਹੋ ਗਿਆ। ਨਾਲੇ ਜਿਹੜਾ ਹੈਗਾ ਉਹਨਾਂ ਦਾ ਦੁਪੱਟਾ ਕੰਮ ਆ ਜਾਊਗਾ, ਨਾਲੇ ਬਹੁਤ ਜ਼ਿਆਦਾ ਸੋਹਣਾ ਜਿਹੜਾ ਸੂਟ ਬਣ ਗਿਆ ਜੀ। ਉਹ ਸਿੰਥੈਟਿਕ ਸੀਗਾ, ਚਲੋ ਇਹ ਕਾਟਨ ਦੇ ਉੱਪਰ ਕਰਵਾ ਲਿਆ। ਤੁਸੀਂ ਇਹੋ ਜਿਹੇ ਕੋਈ ਵੀ ਵਰਕ 'ਚ ਕਰਵਾਉਣਾ ਚਾਹੁੰਦੇ ਹੋ ਨਾ, ਚਾਹੇ ਹੈਂਡ ਵਰਕ ਕਰਵਾਉਣੇ ਆ ਜਾਂ ਥ੍ਰੈਡ ਵਰਕ ਕਰਵਾਉਣੇ ਆ, ਨੀਡਲ ਵਰਕ ਕਰਵਾਉਣੇ ਆ, ਆਪਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਵਰਕ ਕਰਵਾ ਕੇ ਦਿੰਦੇ ਆ। ਤੁਸੀਂ ਕਿਹੋ ਜਿਹੇ ਵੀ ਵਰਕ ਕਰਵਾਉਣੇ ਆ ਤਾਂ ਕਰਵਾ ਸਕਦੇ ਹੋ ਆਪਣੇ ਕੋਲ। ਤੇ ਇੱਕ ਵਾਰੀ ਤੁਹਾਨੂੰ ਆਪਾਂ ਅਸੀਂ ਆਪਣਾ ਐਡਰੈਸ ਫੇਰ ਦੱਸ ਦਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu Boutique and Beauty Salon, Dhuri, Barnala road ਦੇ ਉੱਪਰ ਹੈ ਜੀ, ਕੱਕੜਵਾਲ ਬਾਈਪਾਸ ਦੇ ਉੱਪਰ। ਜਦੋਂ ਮਰਜ਼ੀ ਤੁਸੀਂ ਜਿਹੜਾ ਹੈਗਾ ਸਾਡੇ ਕੋਲੇ ਆ ਸਕਦੇ ਹੋ। ਬਾਕੀ ਆਪਾਂ ਹਰ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਸਿਲਾਈ ਦੀ ਟ੍ਰੇਨਿੰਗ ਦਿੰਦੇ ਆ ਜੀ। ਤੁਸੀਂ ਕਿਹੜੇ ਵੀ ਕੋਰਸ ਕਰਨੇ ਨੇ ਹਨਾ, ਸਿਲਾਈ ਦੇ ਬੇਸਿਕ ਕੋਰਸ ਕਰਨੇ ਆ ਜਾਂ ਐਡਵਾਂਸ ਕੋਰਸ ਕਰਨੇ ਆ, ਜਾਂ ਕੁਛ ਕੁ ਦਿਨਾਂ ਦੀਆਂ ਤੁਸੀਂ ਕਲਾਸਾਂ ਲੈਣਾ ਚਾਹੁੰਦੇ ਹੋ ਹਨਾ, ਜਿੱਦਾਂ ਕੋਈ ਇੱਕ ਦੋ ਚੀਜ਼ਾਂ ਸਿੱਖਣੀਆਂ ਹੁੰਦੀਆਂ ਨੇ, ਆਪਾਂ ਕਲਾਸਾਂ ਵੀ ਦਿੰਦੇ ਆ ਜੀ। ਤੁਸੀਂ ਜਿਹੜਾ ਹੈਗਾ ਸਾਡੇ ਨਾਲ ਆਪਣਾ ਜਿਹੜਾ ਹੈਗਾ ਅਸੀਂ ਉੱਪਰ ਨੰਬਰ ਦਵਾਂਗੇ, ਤੁਸੀਂ ਸਾਡੇ ਨਾਲ ਮੈਸੇਜ ਵਗੈਰਾ ਕਰਕੇ ਹਨਾ ਗੱਲ ਕਰ ਸਕਦੇ ਹੋ। ਜੇ ਜਿਹਾ ਜਿਹਾ ਵੀ ਕੰਮ ਸਿੱਖਣਾ ਚਾਹੁੰਦੇ ਹੋ ਤਾਂ ਆਪਾਂ ਸਿਖਾਵਾਂਗੇ ਜੀ। ਬਹੁਤ ਬੱਚੇ ਜਿਹੜੇ ਹੈਗੇ ਨੇ ਆਪਣੇ ਕੋਲੇ ਕੰਮ ਸਿੱਖ ਰਹੇ ਆ, ਬਹੁਤ ਬੱਚੇ ਜਿਹੜੇ ਹੈਗੇ ਆਪਣੇ ਕੋਲੇ ਕੰਮ ਸਿੱਖ ਕੇ ਚਲੇ ਗਏ।
ਹੁਣ ਆਪਾਂ ਤੋੜਦੇ ਹਾਂ ਜੀ ਸਬਜ਼ੀ। ਅੱਜ ਮੈਂ ਟਾਈਮ ਨਾਲ ਹੀ ਜਿਹੜਾ ਹੈਗਾ ਬੁਟੀਕ ਤੋਂ ਘਰੇ ਆ ਗਈ ਸੀਗੀ, ਤੇ ਉੱਥੇ ਵੀ ਦੋ ਵੀਡੀਓ ਜਿਹੜੀਆਂ ਹੈਗੀਆਂ ਆਪਾਂ ਸ਼ੂਟ ਕੀਤੀਆਂ ਹਨਾ, ਤੇ ਫਿਰ ਘਰੇ ਆ ਕੇ ਜਿਹੜੇ ਵਰਕ ਵਾਲੇ ਸੂਟ ਆ ਗਏ ਸੀਗੇ, ਉੱਥੇ ਟਾਈਮ ਨਹੀਂ ਮਿਲਿਆ ਵੀਡੀਓ ਜਿਹੜਾ ਹੈਗਾ ਬਣਾਉਣ ਦਾ। ਫਿਰ ਆਪਾਂ ਨੇ ਇੱਕ ਵੀਡੀਓ ਕਢਾਈ ਵਾਲੇ ਸੂਟਾਂ ਦੀ ਹਨਾ ਘਰੇ ਆ ਕੇ ਨਾਲੇ ਵੀਡੀਓ ਸ਼ੂਟ ਕਰ ਲਈ। ਹੁਣ ਮੈਂ ਕਿਹਾ ਆਪਾਂ ਸਬਜ਼ੀ ਤੋੜ ਲੈਂਦੇ ਹਾਂ, ਕਿਉਂਕਿ ਫਲੀਆਂ, ਸ਼ਿਮਲਾ ਮਿਰਚਾਂ ਤੇ ਭਿੰਡੀਆਂ ਲੱਗੀਆਂ ਪਈਆਂ ਸੀਗੀਆਂ, ਸਬਜ਼ੀ ਤੋੜਨ ਦਾ ਟਾਈਮ ਹੀ ਨਹੀਂ ਮਿਲਿਆ। ਰੋਜ਼ ਸਵੇਰੇ ਸਵੇਰੇ ਸਬਜ਼ੀ ਤੋੜਦੇ ਹੁੰਦੇ ਹਾਂ ਅਸੀਂ, ਤੇ ਟਾਈਮ ਨਹੀਂ ਮਿਲਿਆ ਅੱਜ।
ਉੱਥੇ ਹੀ ਸੀਗੇ ਬੁਟੀਕ ਤੇ। ਹੁਣ ਮੈਂ ਕਿਹਾ ਚਲੋ ਟਾਈਮ ਨਾਲ ਹੀ ਆ ਗਏ ਸੀਗੇ ਅਸੀਂ ਘਰੇ, ਸਬਜ਼ੀਆਂ ਤੋੜ ਲੈਂਦੇ ਹਾਂ, ਧੋ ਕੇ ਫਿਰ ਟੋਕਰੀ ਦੇ ਵਿੱਚ ਪਾ ਦਾਂਗੇ। ਚਲੋ ਫਿਰ ਚੀਰ ਕੇ ਜਦੋਂ ਮਰਜ਼ੀ ਬਣਾ ਲਾਂਗੇ, ਇੱਕ ਸਬਜ਼ੀ ਤਾਂ ਹੁਣ ਬਣਾ ਲਾਂਗੇ, ਇੱਕ ਫਿਰ ਸਵੇਰੇ ਬਣ ਜੂ, ਚਾਹੇ ਹੁਣ ਹੀ ਚੀਰ ਕੇ ਜਿਹੜਾ ਹੈਗਾ ਰੱਖ ਦੂੰ ਸਵੇਰੇ। ਫਿਰ ਜਲਦੀ ਬੁਟੀਕ ਤੇ ਜਾਣਾ ਹੁੰਦਾ ਜੀ, ਸਵੇਰੇ ਕੰਮ ਜ਼ਿਆਦਾ ਵੱਧ ਜਾਂਦੇ ਆ ਹਨਾ। ਨਾਲੇ ਤੋਰੀਆਂ ਤੋੜਨ ਵਾਲੀਆਂ ਪਈਆਂ ਨੇ, ਨਾਲੇ ਹੁਣ ਅਸੀਂ ਤੋਰੀਆਂ ਦੀਆਂ ਕਰੇਲੇ ਲੱਗੇ ਹੋਏ ਨੇ, ਬੜੇ ਕਰੇਲੇ ਤੇ ਛੋਟੇ ਕਰੇਲਿਆਂ ਦੀਆਂ ਇਸ ਵਾਰੀ ਸਾਡੇ ਵੇਲਾਂ ਹੋਈਆਂ ਹੀ ਨਹੀਂ ਹੈਗੀਆਂ। ਪਿਛਲੇ ਸਾਲ ਤਾਂ ਬਾੜ ਕਰੇਲਿਆਂ ਦੀਆਂ ਵੇਲਾਂ ਕਾਫੀ ਹੋ ਗਈਆਂ ਸੀਗੀਆਂ, ਕਾਫੀ ਜਿਹੜੇ ਹੈਗੇ ਕਰੇਲੇ ਤੋੜਦੇ ਰਹੇ। ਹੁਣ ਖੇਤ ਤਾਂ ਹੈਗੀਆਂ ਨੇ ਇੱਕ ਦੋ ਵੇਲਾਂ ਜੀਆਂ ਬਾੜ ਕਰੇਲਿਆਂ ਦੀਆਂ, ਘਰੇ ਜਿਹੜੇ ਹੈਗੇ ਬੜੇ ਕਰੇਲਿਆਂ ਦੇ ਬੀਜ ਲਾਏ ਸੀਗੇ ਦੋ ਤਿੰਨ, ਆਹ ਕਾਫੀ ਵੇਲਾਂ ਹੋ ਗਈਆਂ, ਤਿੰਨ ਚਾਰ ਕਰੇਲੇ ਉਤਰੇ ਆਉਂਦੇ ਨੇ, ਰੋਜ਼ ਤੋੜ ਲੈਂਦੇ ਹਾਂ, ਫਿਰ ਰੱਖ ਦਿੰਦੇ ਹਾਂ, ਜਦੋਂ ਕਾਫੀ ਇਕੱਠੇ ਹੋ ਜਾਂਦੇ ਆ ਫਿਰ ਬਣਾ ਲੈਂਦੇ ਹਾਂ, ਕਿਉਂਕਿ ਇਹਨਾਂ 'ਤੇ ਤਰੱਦਦ ਜਿਹਾ ਬਹੁਤ ਵੱਧ ਜਾਂਦਾ ਜੀ, ਥੋੜ੍ਹੇ ਥੋੜ੍ਹੇ ਵੀ ਨਹੀਂ ਬਣਦੇ, ਜਦੋਂ ਇਕੱਠੇ ਹੋ ਜਾਂਦੇ ਨੇ ਫਿਰ ਬਣਾ ਲੈਂਦੇ ਹਾਂ।
ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।